ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਜੋ ਨਦੀਨ ਨਾਸ਼ਕਾਂ ਦੀਆਂ ਸਪਰੇਆਂ ਨੇ ਜਾਂ ਕੋਈ ਮੈਟਰੀ ਪਾਉਣ ਦਾ ਕੰਮ ਲਾ ਲਓ ਤੁਸੀਂ, ਪੂਰੇ ਜ਼ੋਰਾਂ ਤੇ ਚੱਲ ਰਿਹਾ ਇਸ ਟਾਈਮ। ਨਦੀਨ ਨਾਸ਼ਕਾਂ ਦੀਆਂ ਸਪਰੇਆਂ ਨੇ ਜ਼ੋਰ ਫੜ ਲਿਆ ਪੂਰਾ, ਅਤੇ ਬਹੁਤ ਸਾਰੇ ਕਿਸਾਨ ਵੀਰਾਂ ਦੇ ਮੈਸੇਜ ਵਗੈਰਾ ਆਉਂਦੇ ਰਹਿੰਦੇ ਨੇ ਵੀ ਵੀਰੇ ਕਿਹੜੀ ਦਵਾਈ ਕਰੀਏ, ਕਿੱਦਾਂ ਕਰੀਏ, ਕਿੰਨੀ ਕੁ ਗਿੱਲ ਚਾਹੀਦੀ ਹੈ ਅਤੇ ਬਾਏ ਨੇਮ ਠੀਕ ਰਹੂ ਜਾਂ ਸਾਲਟ ਠੀਕ ਰਹੂ। ਅੱਜ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਬਾਅਦ ਦੇ ਵਿੱਚ ਕਿਸਾਨ ਵੀਰ ਫਿਰ ਮੈਸੇਜ ਕਰਦੇ ਨੇ ਜਾਂ ਕਮੈਂਟ ਕਰਦੇ ਨੇ, ਉਹਦੇ ਨਾਲੋਂ ਵਧੀਆ ਤੁਸੀਂ ਪਹਿਲਾਂ ਵੀਡੀਓ ਪੂਰੀ ਦੇਖਿਆ ਕਰੋ। ਜੇ ਕੋਈ ਨਹੀਂ ਗੱਲ ਠੀਕ ਵਧੀਆ ਲੱਗਦੀ ਜਾਂ ਸਮਝ ਨਹੀਂ ਲੱਗਦੀ ਤੁਹਾਡੇ, ਤਾਂ ਤੁਸੀਂ ਮੈਨੂੰ ਮੈਸੇਜ ਪਰਸਨਲ ਜਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਅਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਾਂਗੇ ਨਦੀਨ ਨਾਸ਼ਕਾਂ ਬਾਰੇ। ਨਦੀਨ ਨਾਸ਼ਕ ਕਿਸਾਨ ਵੀਰੋ ਜਿਹੜੇ ਇੱਕ ਤਾਂ ਆਉਂਦੇ ਨੇਗੇ ਆਪਣੇ ਨਾਰਮਲ ਨਦੀਨ ਨਾਸ਼ਕ, ਇੱਕ ਆਉਂਦੇ ਨੇ ਸਟਰੋਂਗ, ਇੱਕ ਬਹੁਤ ਜ਼ਿਆਦਾ ਸਟਰੋਂਗ। ਅਤੇ ਅੱਜ ਆਪਾਂ ਕਿਸਾਨ ਵੀਰੋ ਗੱਲਬਾਤ ਕਰਾਂਗੇ ਨਦੀਨ ਨਾਸ਼ਕ ਜਿਹੜਾ ਬਹੁਤ ਜ਼ਿਆਦਾ ਸਟਰੋਂਗ ਹੈ ਅਤੇ ਗੁੱਲੀ ਡੰਡਾ ਵੀ ਪੂਰਾ ਲਪੇਟਦਾ ਹੈ, ਜੇ ਗਲਤੀ ਹੋ ਜਾਏ ਤਾਂ ਆਪਣੀ ਕਣਕ ਵੀ ਲਪੇਟ ਦਿੰਦਾ। ਪਰ ਗੁੱਲੀ ਡੰਡੇ ਦੇ ਨਾਲ ਨਾਲ ਕੁਛ ਹੱਦ ਤੱਕ ਇਹ ਮੋਥਾ ਵਗੈਰਾ ਜਾਂ ਚੌੜੀ ਪੱਤੀ ਵਾਲੇ ਨਦੀਨ ਨੇ ਜਿਹੜੇ ਕੁਛ ਕੁ ਪਰਸੈਂਟ ਤੱਕ ਉਹਨਾਂ ਨੂੰ ਵੀ ਖਤਮ ਕਰਦਾ ਹੈ। ਅਤੇ ਜਿਹੜਾ ਇਹਦਾ ਕਿਸਾਨ ਵੀਰੋ ਫਾਇਦਾ ਇੱਕ ਹੋਰ ਤੁਹਾਨੂੰ ਅੱਜ ਦੱਸਣ ਜਾ ਰਿਹਾ, ਉਹ ਸ਼ਾਇਦ ਤੁਹਾਨੂੰ ਪਹਿਲਾਂ ਨਾ ਪਤਾ ਹੋਵੇ। ਅੱਜ ਆਪਾਂ ਗੱਲ ਕਰ ਰਹੇ ਹਾਂ ਕਿਸਾਨ ਵੀਰੋ ਅਟਲਾਂਟਿਸ ਬਾਰੇ, ਵੀ ਇਹਦਾ ਕਣਕ ਦੇ ਫਟਾਰ ਤੇ ਕਣਕ ਦੇ ਝਾੜ ਤੇ ਕੀ ਅਸਰ ਪੈਂਦਾ, ਕਿੰਨਾ ਕੁ ਇਹਦਾ ਆਪਾਂ ਨੂੰ ਕਰਨ ਦਾ ਫਾਇਦਾ ਮਿਲਦਾ, ਕੀ ਗੱਲਬਾਤ ਆ, ਸਾਰੀ ਅੱਜ ਗੱਲਬਾਤ ਜ਼ਰੂਰ ਤੁਹਾਡੇ ਨਾਲ ਆਪਾਂ ਕਰਨੀ ਹੈ। ਇਹ ਕਿਰਪਾ ਕਰਕੇ ਵੀਰੇ ਵੀਡੀਓ ਪੂਰੀ ਜ਼ਰੂਰ ਦੇਖਿਓ, ਕਿਉਂਕਿ ਜਿਹੜਾ ਇਹਦਾ ਆਪਾਂ ਨੂੰ ਝਾੜ ਤੇ ਫਟਾਰੇ ਤੇ ਅਸਰ ਹੁੰਦਾ ਸਾਰਾ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਨਾ ਗਾ ਵੀ ਇਹਦੀ ਰਿਕਮੈਂਡੇਸ਼ਨ ਅਸਲ ਹੈ ਕਿਵੇਂ ਆ, ਕੀ ਗੱਲਬਾਤ ਹੈ। ਕਿਸਾਨ ਵੀਰੋ, ਜਿਹੜਾ ਅਟਲਾਂਟਿਸ ਹੈ ਇਹ ਆਪਾਂ ਨੂੰ ਦੋ ਟੈਕਨੀਕਲਾਂ ਦਾ ਕੰਬੀਨੇਸ਼ਨ ਹੈ ਇਹਦੇ 'ਚ, mesosulfuron methyl plus idosulfuron methyl sodium. ਜਿਹੜੇ ਕਿਸਾਨ ਵੀਰੋ ਦੋ ਟੈਕਨੀਕਲ ਨੇ, ਇਹ ਦੋਨੇ ਟੈਕਨੀਕਲ ਗੁੱਲੀ ਡੰਡਾ ਮਾਰਨ ਦੇ ਨਾਲ ਨਾਲ ਇਹ ਟੈਕਨੀਕਲਾਂ ਦਾ ਜਿਹੜਾ ਮੇਲ ਹੈ ਉਹ ਚੌੜੀ ਪੱਤੀ ਵਾਲੇ ਨਦੀਨਾਂ 'ਤੇ ਫੁੱਲ ਕੰਮ ਕਰ ਜਾਂਦਾ।
ਤੇ ਇਹਨੂੰ ਕਿਸਾਨ ਵੀਰੋ ਕਰਨ ਦਾ ਢੰਗ, ਪੰਪ, ਨੋਜ਼ਲ ਤੇ ਜਿਹੜਾ ਇਹਦੀ ਡੋਜ਼, ਉਹ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ। ਪਹਿਲੇ ਨੰਬਰ 'ਤੇ ਕਿਸਾਨ ਵੀਰੋ ਆ ਜਾਂਦੀ ਇਹਦੀ ਡੋਜ਼ ਇੱਕ ਸੌ ਸੱਠ ਗ੍ਰਾਮ ਪਰ ਏਕੜ, ਜਿੱਥੇ ਜ਼ਿਆਦਾ ਭਾਰੀਆਂ ਜ਼ਮੀਨਾਂ ਨੇ ਕਿਸਾਨ ਵੀਰੋ ਉੱਥੇ ਕਰ ਸਕਦੇ ਹੋ ਤੁਸੀਂ। ਜੇਕਰ ਤੁਹਾਡੀ ਜ਼ਮੀਨ ਰੇਸਲੀ ਹੈ ਤੇ ਉੱਥੇ ਤੁਸੀਂ ਕਿਸਾਨ ਵੀਰੋ ਇਹਨੂੰ ਪੰਜ ਵਿੱਘੇ ਦੀ ਜਗ੍ਹਾ ਛੇ ਵਿੱਘੇ 'ਚ ਵੀ ਕਰ ਸਕਦੇ ਹੋ ਜੇ ਗੁੱਲੀ ਡੰਡਾ ਘੱਟ ਹੈ। ਅਦਰਵਾਈਜ਼ ਇਹ ਜੇ ਗੁੱਲੀ ਡੰਡਾ ਜ਼ਿਆਦਾ ਤਾਂ ਇਹ ਪੰਜ ਵਿੱਘੇ 'ਚ ਹੀ ਪਾਓ। ਇੱਕ ਸੌ ਸੱਠ ਗ੍ਰਾਮ ਪਰ ਏਕੜ ਦੀ ਇਹਦੀ ਡੋਜ਼ ਹੈ ਕਿਸਾਨ ਵੀਰੋ। ਸਹੀ ਸਮਾਂ ਇਹਦਾ ਕਰਨ ਦਾ ਕੀ ਆ ਕਿਸਾਨ ਵੀਰੋ, ਚਾਲੀ, ਬਿਆਲੀ, ਪੰਤਾਲੀ ਦਿਨ ਤੱਕ, ਇਸ ਤੋਂ ਜ਼ਿਆਦਾ ਅੱਗੇ ਨਾ ਇਹਨੂੰ ਲੈ ਕੇ ਜਾਓ। ਜੇ ਇਹਦਾ ਪ੍ਰੋਪਰ ਤੁਸੀਂ ਰਿਜ਼ਲਟ ਲੈਣਾ ਤੇ ਤੁਹਾਡੇ ਝਾੜ ਨੂੰ ਵੀ ਫਾਇਦਾ ਲੈਣਾ। ਗੱਲਬਾਤ ਕਿਸਾਨ ਵੀਰੋ ਕੀ ਹੈ, ਜਿਹੜੇ ਦੋਨੇ ਟੈਕਨੀਕਲ ਨੇਗੇ ਇਹ ਗੁੱਲੀ ਡੰਡਾ ਮਾਰਨ ਦੇ ਨਾਲ ਨਾਲ ਕਣਕ ਦੀ ਜਿਹੜੀ ਗਰੋਥ ਹੈ ਇੱਕ ਵਾਰ ਉਹਨੂੰ ਪੰਜ ਸੱਤ ਦਿਨਾਂ ਵਾਸਤੇ ਡਿਲੇ ਕਰ ਦਿੰਦੇ ਨੇ, ਉਹਨੂੰ ਰੋਕ ਲੈਂਦੇ ਨੇ। ਉਹਦੇ ਨਾਲ ਕਿਸਾਨ ਵੀਰੋ ਕੀ ਹੁੰਦਾ, ਆਪਣੀ ਕਣਕ ਆ ਜਿਹੜੀ ਉਹਦੀ ਗਰੋਥ ਡੰਡੀ ਚੜ੍ਹਨ ਦੀ ਸਮੱਸਿਆ ਕਹਿ ਦਿੰਦੇ ਹਾਂ ਜਿਵੇਂ ਆਪਾਂ, ਉਹਨੂੰ ਇਹ ਕਿਸਾਨ ਵੀਰੋ ਕੰਟਰੋਲ ਕਰਕੇ ਰੋਕ ਕੇ ਫਟਾਰੇ ਵੱਲ ਲੈ ਜਾਂਦੇ ਨੇ ਆਪਣੀ ਜਿਹੜੀ ਫਸਲ ਆ ਉਹਨੂੰ। ਫਟਾਰਾ ਕਰਨ ਲੱਗ ਜਾਂਦੀ ਆ ਕਣਕ, ਰੁਕ ਜਾਂਦੀ ਆ। ਕਿਉਂਕਿ ਇਹੀ ਕਿਸਾਨ ਵੀਰੋ ਚਾਲੀ, ਬਿਆਲੀ, ਪੰਤਾਲੀ ਦਿਨ ਤੱਕ ਕਣਕ ਨੇ ਫਟਾਰਾ ਕਰਨਾ ਹੁੰਦਾ, ਚਾਲੀ ਕੁ ਦਿਨ ਤੱਕ, ਪੰਤਾਲੀ ਤੱਕ। ਉਸ ਤੋਂ ਬਾਅਦ ਫਟਾਰੇ ਦਾ ਕੋਈ ਆਪਾਂ ਨੂੰ ਬਾਅਦ ਬਾਹਲਾ ਫਾਇਦਾ ਨਹੀਂ ਹੁੰਦਾ, ਜਿਹੜਾ ਉਦੋਂ ਤੱਕ ਫਟਾਰਾ ਕਣਕ ਨੇ ਕਰ ਲਿਆ ਤਾਂ ਕਰ ਲਿਆ। ਤੇ ਇਹਦੇ ਕਿਸਾਨ ਵੀਰੋ ਕਰਨ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਚਾਲੀ ਪੰਤਾਲੀ ਦਿਨ। ਗਿੱਲ ਕਿੰਨੀ ਕੁ ਚਾਹੀਦੀ ਹੈ ਕਿਸਾਨ ਵੀਰੋ, ਖੇਤ ਦੇ ਵਿੱਚ ਆਪਣਾ ਪੈਰ ਗੁੜੇ ਨਾ, ਬੱਤਰ ਗਿੱਲ, ਬੱਤ ਕਹਿ ਦਿੰਦੇ ਜਿਹਨੂੰ ਆਪਾਂ ਵੀ ਖੇਤ ਹੁਣ ਬੱਤ ਹੈ ਸਪਰੇਅ ਕਰਨ ਦੇ, ਪੈਰ ਗੁੜੇ ਨਾ ਆਪਣਾ ਖੇਤ ਦੇ ਵਿੱਚ, ਫੇਰ ਇਹਨੂੰ ਕਰੋ ਕਿਸਾਨ ਵੀਰੋ। ਜਿਉਂ-ਜਿਉਂ ਤੁਹਾਡਾ ਇਹ ਬਾਣ ਸੁੱਕਦਾ ਜਾਊਗਾ ਤਿਉਂ-ਤਿਉਂ ਗੁੱਲੀ ਡੰਡਾ ਤੁਹਾਡਾ ਮੁੱਚਦਾ ਜਾਊਗਾ। ਮੈਂ ਕਿਸਾਨ ਵੀਰੋ ਇਹਦੇ ਪਚਾਨਵੇਂ ਪਰਸੈਂਟ ਤੱਕ ਰਿਜ਼ਲਟ ਮਿਲਦੇ ਕਿਸਾਨ ਵੀਰਾਂ ਨੂੰ ਦੇਖੇ ਨੇ ਖੁਦ ਆਪਦੀਆਂ ਅੱਖਾਂ ਨਾਲ, ਜਿਨ੍ਹਾਂ ਨੇ ਕਿ ਪੂਰੀ ਸਹੀ ਨੋਜ਼ਲ, ਸਹੀ ਤਰੀਕਾ, ਸਹੀ ਟਾਈਮਿੰਗ, ਸਹੀ ਗਿੱਲ 'ਤੇ ਕਰਿਆ। ਗੁੱਲੀ ਡੰਡੇ ਨੂੰ ਕਿਸਾਨ ਵੀਰੋ ਗੇੜੇ ਖਵਾ ਦਿੰਦਾ ਇਹ। ਕਣਕ ਇਹ ਪੰਜ ਸੱਤ ਦਿਨਾਂ ਵਾਸਤੇ ਕਿਸਾਨ ਵੀਰੋ ਜਦੋਂ ਰੋਕ ਦਿੰਦਾ, ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਜਿਹੜੀ ਵੀ ਕਣਕ ਆਪਣੀ ਸਮੇਂ 'ਤੇ ਜਾ ਕੇ ਡੰਡੀ ਚੜ੍ਹਨ ਲੱਗ ਗਈ, ਤਾਂ ਕਿਸਾਨ ਵੀਰੋ ਜੇ ਤੁਸੀਂ ਗੁੱਲੀ ਡੰਡੇ 'ਤੇ ਆਹ ਵਾਲਾ ਨਦੀਨ ਨਾਸ਼ਕ ਵਰਤੋਗੇ ਤਾਂ ਤੁਹਾਡੀ ਡੰਡੀ ਚੜ੍ਹਨ ਦੀ ਸਮੱਸਿਆ ਜਿਹੜੀ ਉਹ ਘੱਟ ਜੂ, ਉਹਨੂੰ ਰੋਕ ਕੇ ਫਟਾਰੇ ਵੱਲ ਲੈ ਜੂ ਕਣਕ ਨੂੰ। ਇਹ ਪੰਜ ਸੱਤ ਦਿਨ ਦੀ ਗਰੋਥ ਦਾ ਫਰਕ ਪਾ ਦਿੰਦਾ ਇਹ, ਕਿਉਂਕਿ ਨਹੀਂ ਸਿੱਧੀ ਕਣਕ ਜਾਈ ਜਾਂਦੀ ਆ, ਫਟਾਰਾ ਨਹੀਂ ਕਰਦੀ। ਜੇ ਜ਼ਿਆਦਾ ਆਪਾਂ ਜਿੱਦਾਂ ਕਹਦੇ ਯੂਰੀਆ ਲੇਟ ਕਰਦੀ ਜਾਂ ਪਹਿਲੇ ਪਾਣੀ ਲੇਟ ਕਰਦੀ, ਇਹ ਸਮੱਸਿਆ ਆ ਜਾਂਦੀ ਆਪਣੇ, ਪਰ ਉਹਨੂੰ ਆਹ ਚੀਜ਼ ਹੱਲ ਕਰ ਲੈਂਦੀ ਆ। ਤੇ ਕਿਸਾਨ ਵੀਰੋ ਜਿਹੜੇ ਰੇਸਲੇ ਵਾਹਨ ਨੇਗੇ ਉੱਥੇ ਤੁਸੀਂ ਜ਼ਿਆਦਾ ਕੁਤਾਹੀ ਨਹੀਂ ਵਰਤਣੀ, ਜ਼ਿਆਦਾ ਗਿੱਲ 'ਚ ਵੀ ਸਪਰੇਅ ਨਹੀਂ ਕਰਨੀ, ਜ਼ਿਆਦਾ ਸੁੱਕ 'ਚ ਵੀ ਨਹੀਂ ਕਰਨੀ, ਬੱਤ ਵਾਹਣ 'ਚ ਸਪਰੇਅ ਕਰੋ। ਤੇ ਪਾਣੀ ਕਿੰਨਾ ਲਾਉਣਾ, ਘੱਟੋ ਘੱਟ ਕਿਸਾਨ ਵੀਰੋ ਦੋ ਸੌ ਲੀਟਰ ਪਾਣੀ ਇੱਕ ਏਕੜ 'ਤੇ ਲਗਾਓ।
ਇੱਕ ਸੌ ਸੱਠ ਗ੍ਰਾਮ ਡੋਜ਼ ਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ ਜੇਕਰ ਤੁਸੀਂ ਪਾ ਕੇ ਲਾਵੋਗੇ, ਤੁਹਾਡੇ ਖੇਤ ਦੇ ਵਿੱਚੋਂ ਗੁੱਲੀ ਡੰਡੇ ਦਾ ਬੀਜ ਨਾਸ ਕਰਨ ਵਾਲਾ ਕਰ ਦਿੰਦਾ ਏ। ਬਾਥੂ ਖੰਡੀ ਕਹਿ ਦਿੰਦੇ ਆ ਜਿਹਨੂੰ ਆਪਾਂ, ਮੋਥਰਾ ਮਾੜਾ ਮੋਟਾ ਖੱਤੇ ਦੇ ਵਿੱਚ ਹੋਵੇ, ਉਹਨੂੰ ਵੀ ਇਹ ਬਹੁਤ ਛੇਤੀ ਕੰਟਰੋਲ ਕਰਦਾ। ਅਤੇ ਗੁੱਲੀ ਡੰਡੇ ਨੂੰ ਕਿਸਾਨ ਵੀਰੋ ਇਹ ਤਕਰੀਬਨ ਵੀਹ ਬਾਈ ਪੱਚੀ ਦਿਨ ਤੱਕ ਗੁੱਲੀ ਡੰਡੇ ਨੂੰ ਮਾਰਦਾ। ਖਾਸੀਅਤ ਇਹਦੀ ਕਿਸਾਨ ਵੀਰੋ ਕੀ ਆ, ਇੱਕ ਟੈਕਨੀਕਲ ਇਹਦੇ ਜਿਹੜੇ ਹੈਗੇ ਨੇ ਇਹ, ਨਾਲੇ ਤਾਂ ਕਿਸਾਨ ਵੀਰੋ ਉੱਪਰੋਂ ਗੁੱਲੀ ਡੰਡੇ ਨੂੰ ਮਾਰਦੇ ਨੇ ਪੱਤਿਆਂ ਦੇ ਥਰੂ, ਪੱਤੇ 'ਤੇ ਪੈ ਗਿਆ ਤਾਂ ਪੱਤੇ 'ਤੇ ਅਸਰ ਕਰਕੇ ਇਹਨਾਂ ਨੇ ਗੁੱਲੀ ਡੰਡਾ ਮਾਰ ਦੇਣਾ। ਜੇਕਰ ਇਹ ਆਪਣੀ ਮਿੱਟੀ ਦੇ ਵਿੱਚ ਪੈਂਦਾ, ਨੀਚੇ ਮਿੱਟੀ 'ਤੇ ਧਰਤੀ 'ਤੇ ਪੈਂਦਾ, ਤਾਂ ਇਹ ਧਰਤੀ ਦੇ ਵਿੱਚ ਰਚ ਕੇ ਗੁੱਲੀ ਡੰਡੇ ਦੀਆਂ ਜਿਹੜੀਆਂ ਜੜ੍ਹਾਂ ਨੇ ਉਹਨਾਂ ਨੂੰ ਖਤਮ ਕਰਦਾ, ਉੱਥੋਂ ਗੁੱਲੀ ਡੰਡਾ ਮਾਰਦਾ ਇਹ। ਅਤੇ ਕਿਸਾਨ ਵੀਰੋ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਪਰ ਕਰਨ ਦੇ ਵਿੱਚ ਗਲਤੀਆਂ ਨਾ ਕਰੋ। ਪਾਣੀ ਪੂਰਾ ਫੁੱਲ ਲਾਓ, ਦੋ ਸੌ ਲੀਟਰ ਪਾਣੀ ਲਾਓ। ਜੇ ਤੁਸੀਂ ਇਹਦਾ hundred and hundred percent result ਲੈਣਾ, ਫੇਰ ਤੁਸੀਂ ਕਿਸਾਨ ਵੀਰੋ ਕੀ ਕਰਨਾ, ਕੱਟ ਵਾਲੀ ਨਿਊਜ਼ਲ ਨਾਲ ਹੱਥ ਵਾਲੇ ਪੰਪ ਨਾਲ ਸਪਰੇਅ ਕਰੋ। ਕੱਟ ਵਾਲੀ ਨਿਊਜ਼ਲ ਹੁੰਦੀ ਜਿਹੜੀ ਕਿਸਾਨ ਵੀਰੋ, ਨੀਚੇ ਨੂੰ ਪ੍ਰੈਸ਼ਰ ਜਿਹਦਾ ਸਿੱਧਾ ਜਾਂਦਾ। ਆਪਾਂ ਕੀਟਨਾਸ਼ਕਾਂ ਵਾਲੀ ਨਿਊਜ਼ਲ ਨਹੀਂ ਕਹਿ ਰਹੇ ਤੁਹਾਨੂੰ, ਜਿਹੜੀ ਸਿੱਧਾ ਹਰਬੀਸਾਈਡ ਵਾਸਤੇ ਸਪੈਸ਼ਲ ਨਿਊਜ਼ਲ ਆਉਂਦੀ ਹੈ, ਉਹਦੇ ਨਾਲ ਤੁਸੀਂ ਸਪਰੇਅ ਕਰੋ। ਉਹਦੇ ਨਾਲ ਕਿਸਾਨ ਵੀਰੋ ਕੀ ਆ, ਨਦੀਨ ਪੂਰਾ ਭਿੱਜਦਾ। ਜਾਂ ਫਿਰ ਕਿਸਾਨ ਵੀਰੋ ਅੱਜ ਕੱਲ੍ਹ ਜਿਹੜੀਆਂ ਕੰਪਨੀਆਂ ਆ ਰਹੀਆਂ ਨੇਗੀਆਂ, ਜਿੱਦਾਂ ਸ਼ਕਤੀਮਾਨ ਕੰਪਨੀ ਦੇ ਬੂਮ ਸਪਰੇਅਰ ਆਉਂਦੇ ਨੇ, ਕੀੜਾ ਕਹਿ ਦਿੰਦੇ ਜਿਹਨੂੰ ਆਪਾਂ, ਤੁਸੀਂ ਜਦੋਂ ਖੇਤ ਪੂਰਾ ਬੱਤਰ ਹੋ ਗਿਆ, ਬੱਤ ਆਪਣਾ ਖੇਤ, ਉਸ ਟਾਈਮ ਉਹਨੂੰ ਲਿਆ ਕੇ ਸਪਰੇਅ ਕਰਾ ਦਿਓ, ਤੁਹਾਡੇ ਖੇਤ 'ਚੋਂ ਗੁੱਲੀ ਡੰਡਾ ਖਤਮ ਕਰ ਦੂ। ਦੋ ਸੌ ਲੀਟਰ ਪਾਣੀ ਲਗਾਊ ਉਹ ਪੂਰਾ, ਅਤੇ ਸਪਰੇਅ ਉਹਦੇ ਕੱਟ ਵਾਲੀਆਂ ਨਿਊਜ਼ਲਾਂ ਆਉਂਦੇ ਨੇ, ਥੱਲੇ ਨੂੰ ਹੀ ਦਵਾਈ ਪਾਉਣੀ, ਚਾਹੇ ਤੁਹਾਡੀ ਹਵਾ ਚੱਲਦੀ ਹੋਵੇ, ਕੁਛ ਚੱਲਦਾ ਹੋਵੇ। ਉਹਦੇ ਨਾਲ ਕਿਸਾਨ ਵੀਰੋ ਸਪਰੇਅ ਦੇ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲਣਗੇ। ਫੇਰ ਆ ਜਾਂਦੇ ਕਿਸਾਨ ਵੀਰੋ ਗੱਲ ਆਪਾਂ ਜਿਹੜੀ ਇੰਜਨ ਵਾਲੀ ਢੋਲੀ ਕਹਿ ਦਿੰਦੇ ਹਾਂ, ਉਹਦੇ ਨਾਲ ਕਿਸਾਨ ਵੀਰੋ ਪਤਾ ਕੀ ਹੁੰਦਾ ਗਾ, ਜੇ ਤਾਂ ਹਵਾ ਨਹੀਂ ਚੱਲਦੀ, ਤੁਸੀਂ ਉਹਦਾ ਪੂਰਾ ਪ੍ਰੈਸ਼ਰ ਘਟਾ ਤਾ, ਮਤਲਬ ਕਿ ਛਿੱਟਾ ਪਵੇ ਥੱਲੇ ਜ਼ਮੀਨ 'ਤੇ, ਜਿੱਦਾਂ ਆਪਣੇ ਪੱਤੇ ਦੇ ਉੱਪਰ ਛਿੱਟਾ ਪਵੇ, ਫੇਰ ਤਾਂ ਕਿਸਾਨ ਵੀਰੋ ਕੰਮ ਕਰ ਜਾਂਦੀ ਆ। ਬਹੁਤ ਸਾਰੇ ਕਿਸਾਨ ਵੀ ਰਿਜ਼ਲਟ ਉਹਦੇ ਨਾਲ ਵੀ ਲੈਂਦੇ ਨੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਰਿਜ਼ਲਟ ਨਹੀਂ ਮਿਲਦੇ। ਪਰ ਜੇ ਤੁਸੀਂ ਕਹੋ ਵੀ ਉਹਦੀ ਧੂੜ ਬਣਾ ਕੇ ਨਹੀਂ ਤੁਸੀਂ ਰਿਜ਼ਲਟ ਲੈ ਸਕਦੇ, ਤੁਹਾਡੀ ਪੰਜਾਹ ਪਰਸੈਂਟ ਦਵਾਈ ਨੇ ਉੱਡ ਜਾਣਾ, ਪੰਜਾਹ ਨਹੀਂ ਕੰਮ ਕਰਨਾ। ਇਸ ਕਰਕੇ ਕਿਸਾਨ ਵੀਰੋ ਇਹ ਦੋ ਤਿੰਨ ਸਾਵਧਾਨੀਆਂ ਵਰਤੋ, ਫਾਇਦੇ ਇਹਦੇ ਬਹੁਤ ਨੇ, ਦੋ ਕੰਮ ਕਰਦਾ ਇਹ। ਕਿਸਾਨ ਵੀਰ ਜਿਹੜੇ ਤਿੰਨ ਕੁ ਸਾਲ ਤੋਂ ਚਾਰ ਤੋਂ ਜਿਹੜੀ ਲਗਾਤਾਰ ਵਰਤੋਂ ਜਿਨ੍ਹਾਂ ਨੇ ਕਰੀ ਆ, ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਨੇ ਇਹਦੇ। ਅਤੇ ਸਾਊਥ ਵੱਲ ਕਿਸਾਨ ਵੀਰੋ ਮੈਂ ਤੁਹਾਡੇ ਨਾਲ ਇਹੀ ਗੱਲਬਾਤ ਕਰ ਰਿਹਾ, ਜਿਹੜੇ ਸਾਊਥ ਏਰੀਆ ਬਣਾ ਗਿਆ, ਉੱਥੇ ਕਿਸਾਨ ਵੀਰੋ ਜੇਕਰ ਕਣਕ ਜ਼ਿਆਦਾ ਜ਼ਿਆਦਾ ਗਰੋਥ ਕਰਦੀ ਆ ਆਪਣੀ, ਲੀਹੋਸਿਨ ਦੀ ਸਪਰੇਅ ਨਾਲੋਂ ਉਹ ਨਦੀਨ ਨਾਸ਼ਕ ਦੀ ਸਪਰੇਅ ਕਰ ਦਿੰਦੇ ਨੇ ਇਹੀ ਐਟਲਾਂਟਿਸ। ਉਹਦੇ ਨਾਲ ਕੀ ਹੁੰਦਾ ਕਿਸਾਨ ਵੀਰੋ, ਗਰੋਥ ਰੁਕ ਜਾਂਦੀ ਆ, ਫਟਾਰਾ ਕਰਨ ਲੱਗ ਜਾਂਦੀ ਕਣਕ।
ਇਹ ਕਿਸਾਨ ਵੀਰੋ ਹੁਣ ਆਪਾਂ ਨਾਰਮਲੀ ਕਹਿ ਦਿੰਦੇ ਵੀ ਯਾਰ ਪੰਜਾਹ ਕੁ ਦਿਨ ਤੇ ਜਾ ਕੇ ਲੀਹੋਸਨ ਕਰ ਦਿਓ। ਉਹਦੇ ਨਾਲੋਂ ਕਿਸਾਨ ਵੀਰੋ ਜੇਕਰ ਤੁਹਾਡੀ ਇਹ ਸਪਰੇਅ ਕਰੀ ਹੋਈ ਹੋਊ, ਤੁਹਾਨੂੰ ਰਿਜ਼ਲਟ ਵੀ ਬੈਟਰ ਮਿਲਣਗੇ, ਪਾਣੀ ਵੀ ਪੂਰਾ ਲਾਇਓ ਤੇ ਨਾਲੇ ਤਾਂ ਤੁਹਾਡੀ ਕਣਕ ਦੀ ਗਰੋਥ ਰੁਕ ਜੂ ਗਿਰਨ ਦੀ ਸਮੱਸਿਆ ਨਾਲੋਂ, ਨਾਲੇ ਤੁਹਾਡਾ ਗੁੱਲੀ ਡੰਡਾ ਮਰ ਜੂ, ਦੋ ਚੀਜ਼ਾਂ ਹੋ ਜਾਣਗੀਆਂ। ਗੁੱਲੀ ਡੰਡੇ ਦੇ ਨਾਲ ਨਾਲ ਜੇ ਤੁਹਾਡੇ ਦੋ ਚਾਰ ਬੂਟੇ ਪੰਜ ਬੂਟੇ ਐ ਤੁਹਾਨੂੰ ਦੀਂਹਦੇ ਨੇ ਕਿਤੇ ਐ ਮਾੜਾ ਮੋਟਾ ਪੰਜ ਚਾਰ ਪਰਸੈਂਟ ਜੇ ਤੁਹਾਡੇ ਨ ਦੂਜੇ ਨਦੀਨ ਨੇ, ਉਹ ਵੀ ਖਤਮ ਹੋ ਜਾਣਗੇ। ਪਾਲਕੀ ਵਗੈਰਾ ਜਿੱਦਾਂ ਕਹਿ ਦਿੰਦੇ ਆਪਾਂ, ਕੜਕ ਪਾਲਕੀ ਸਾਡੇ ਇੱਧਰ ਜ਼ਿਆਦਾ ਕਹਿੰਦੇ ਨੇ ਉਹਨੂੰ, ਅਤੇ ਉਹਨੂੰ ਵੀ ਇਹ ਕਿਸਾਨ ਵੀਰੋ ਖਤਮ ਕਰ ਦਿੰਦਾ। ਇਹ ਕਿਸਾਨ ਵੀਰੋ ਸਪਰੇਹਾਂ ਦੇ ਰਿਜ਼ਲਟ ਲੈਣੇ ਹੁੰਦੇ ਨੇ ਤਾਂ ਤੁਸੀਂ ਪਾਣੀ ਅਤੇ ਸਹੀ ਢੰਗ ਵਰਤਿਆ ਕਰੋ, ਤੁਹਾਨੂੰ ਰਿਜ਼ਲਟ ਫੁੱਲ ਮਿਲਣਗੇ। ਦਵਾਈ ਕੋਈ ਮਾੜੀ ਨਹੀਂ ਹੁੰਦੀ, ਆਪਣੇ ਤਰੀਕੇ ਮਾੜੇ ਹੋ ਸਕਦੇ ਨੇ। ਅਤੇ ਇਸੇ ਕਰਕੇ ਕਿਸਾਨ ਵੀਰੋ ਮੈਨੂੰ ਕਈ ਵੀਰਾਂ ਦੇ ਫੋਨ ਆਏ ਸੀ ਵੀ ਇਹ ਕਿੱਦਾਂ ਆਪਾਂ ਵਰਤੋਂ ਕਰੀਏ, ਵੀ ਇਹਦੇ ਬਾਰੇ ਦੱਸੋ, ਤਾਂ ਹੀ ਮੈਂ ਅੱਜ ਇਹ ਵੀਡੀਓ ਸਪੈਸ਼ਲ ਪਾਈ ਹੈਗੀ। ਇਸ ਤਰ੍ਹਾਂ ਆਪਾਂ ਇੱਕ ਦੋ ਨਦੀਨ ਨਾਸ਼ਕਾਂ 'ਤੇ ਹੋਰ ਵੀ ਵੀਡੀਓ ਪਾਵਾਂਗੇ। ਅਤੇ ਜਿਹੜੇ ਕਿਸਾਨ ਵੀਰਾਂ ਨੇ ਹਜੇ ਤੱਕ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਕਰੋ ਸਬਸਕ੍ਰਾਈਬ। ਉਮੀਦ ਆ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਅਤੇ ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਜੋ ਹਰੇਕ ਤੱਕ ਪਹੁੰਚ ਸਕੇ ਵੀਡੀਓ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।